Parwaz Punjabi Media ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਅਸੀਂ ਪਿੰਡ ਚੰਦਨਕੇ ਵਿਖੇ ਸੱਤਿਆ ਭਾਰਤੀ ਸਕੂਲ ਵਿਖੇ ਪੰਦਰਾਂ ਅਗਸਤ ਨੂੰ ਜਿਹੜਾ ਇੱਕ ਸਮਾਰੋਹ ਕਰਵਾਇਆ ਗਿਆ ਵਾ, ਉਹਦੇ ਵਿੱਚ ਅਸੀਂ ਪਹੁੰਚੇ ਹਾਂ। ਸਾਡੇ ਨਾਲ ਨੇ ਸਰਪੰਚ ਕੁਲਵਿੰਦਰ ਸਿੰਘ ਮਿੱਠਾ ਚੰਦਨਕਿਆ ਤੋਂ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਪੰਦਰਾਂ ਅਗਸਤ ਨੂੰ ਲੈ ਕੇ ਜਿਹੜੇ ਸ਼ਹੀਦਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਹਿੱਸਾ ਪਾਇਆ, ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ?
ਜੀ, ਉਹ ਅਸੀਂ ਕੌਣ ਹੁੰਦੇ ਆ ਏਡੇ ਵਿਚਾਰ ਰੱਖਣ ਵਾਲੇ? ਉਹ ਤੇ ਇੱਕ ਮਹਾਨ ਸ਼ਖਸੀਅਤਾਂ ਸੀ ਜਿਨ੍ਹਾਂ ਦੇ ਬਦੌਲਤ ਅੱਜ ਆਪਾਂ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਡੇ ਹਾਂ। ਜਿੰਨਾ ਉਹਨਾਂ ਦਾ ਸਹਿਯੋਗ ਤੇ ਜਾਂ ਉਹਨਾਂ ਦੀਆਂ ਕੁਰਬਾਨੀਆਂ ਵਾ, ਅਸਲ 'ਚ ਮੈਨੂੰ ਲੱਗਦਾ ਵੀ ਜਿੱਡੀਆਂ ਵੱਡੀਆਂ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੇ ਪਰਿਵਾਰਾਂ ਨੂੰ ਓਡਾ ਕਿਤੇ ਮੈਨੂੰ ਲੱਗਦਾ ਵੀ ਮੁੱਲ ਨਹੀਂ ਮੁੜਿਆ, ਪਰ ਕੁਰਬਾਨੀਆਂ ਬਹੁਤ ਵੱਡੀਆਂ ਜੀ ਉਹਨਾਂ ਦੀਆਂ।
ਇਸ ਸਕੂਲ ਦੇ ਵਿੱਚ ਜਦੋਂ ਅਸੀਂ ਬੱਚਿਆਂ ਨੂੰ ਦੇਖ ਰਹੇ ਸੀ ਤੇ ਬਹੁਤ ਵਧੀਆ ਜਿਹੜੀ ਉਹ ਇੰਗਲਿਸ਼ ਬੋਲਦੇ ਪਏ ਸੀ, ਬਹੁਤ ਸਿੰਸੀਅਰ ਬੱਚੇ ਨੇ। ਇਹਦੇ ਵਿੱਚ ਸਕੂਲ ਦਾ ਕੀ ਸਹਿਯੋਗ ਆ?
ਜੀ, ਸਹਿਯੋਗ ਤੇ ਸਕੂਲ ਦਾ ਹੀ ਹੁੰਦਾ ਆ ਜੀ ਅਤੇ ਟੀਚਰ ਦਾ ਹੁੰਦਾ ਆ। ਟੀਚਰਸ ਇੱਥੇ ਜਿਹੜੇ ਨੇ ਬਹੁਤ ਵਧੀਆ ਨੇ ਅਤੇ ਜਿਹੜੇ ਉੱਪਰੋਂ ਚੈਕਿੰਗ ਵਾਸਤੇ ਮੈਡਮ ਆਉਂਦੇ ਨੇ, ਉਹਨਾਂ ਦਾ ਵੀ ਬੜਾ ਧੰਨਵਾਦ ਹੈ ਅਤੇ ਬਹੁਤ ਹੀ ਵਧੀਆ ਟੀਚਰ ਅਤੇ ਪ੍ਰਿੰਸੀਪਲ ਮੈਮ ਜਿਹੜੇ ਸਾਡੇ ਨਵਦੀਪ ਜੀ, ਉਹ ਵੀ ਬਹੁਤ ਹੀ ਸਮੇਂ ਸਮੇਂ ਦੇ ਨਾਲ ਸਾਨੂੰ ਜਾਣੂ ਵੀ ਕਰਵਾਉਂਦੇ ਰਹਿੰਦੇ ਆ ਅਤੇ ਹਰ ਤਰ੍ਹਾਂ ਦੇ ਨਾਲ ਬਹੁਤ ਜ਼ਿਆਦਾ ਵਧੀਆ ਪੜ੍ਹਾਈ ਹੈ ਜੀ। ਜੇ ਸਾਡੇ ਲਾਗੇ ਇੱਥੇ ਕੁਝ ਇੱਕ ਦੋ ਸਕੂਲ ਨੇ ਚੰਗੇ, ਪਰ ਉਹਨਾਂ ਨਾਲੋਂ ਵੀ ਜ਼ਿਆਦਾ ਵਧੀਆ ਪੜ੍ਹਾਈ ਕਰਾਉਣ ਡੇ ਆ ਅਤੇ ਜਿੰਨੇ ਬੱਚੇ ਪੜ੍ਹ ਰਹੇ ਆ ਤਕਰੀਬਨ ਤਕਰੀਬਨ ਆਲਮੋਸਟ ਥੋੜ੍ਹੇ ਗਰੀਬ ਘਰਾਂ ਦੇ ਪਰਿਵਾਰਾਂ 'ਚੋਂ ਅਤੇ ਬਹੁਤ ਵਧੀਆ ਸਿੱਖਿਆ ਮਿਲ ਰਹੀ ਜੀ। ਇਹ ਗੱਲ ਅਸੀਂ ਖੁਸ਼ ਹਾਂ ਜੀ ਇਸ ਚੀਜ਼ ਤੋਂ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਨਾਲ ਸਰਪੰਚ ਕੁਲਵਿੰਦਰ ਸਿੰਘ ਮਿੱਠਾ ਜੀ। Parwaz Punjabi Media ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।